ਇਹ ਤਾਂ ਮੁੱਖ ਮੰਤਰੀ ਰਹੂਗਾ ਹੁਣ, ਇਹਨਾਂ ਦੀ ਬਾਨਵੇਂ ਸੀਟਾਂ ਨੇ, ਇਹ ਨਹੀਂ ਹਿਲਦੀਆਂ। ਸਾਡਾ ਗੁੱਸਾ ਕਰਕੇ ਵੀ ਕੀ ਕਰ ਲਾਂਗੇ? ਅਕਾਲੀਆਂ ਤੋਂ, ਕਾਂਗਰਸ ਤੋਂ ਲੋਕ ਅੱਕੇ ਜਿਹੇ ਹੋਏ ਸੀ। ਇਹਨਾਂ ਨੂੰ ਐ ਸੀ ਕਿ ਇਹ ਬਹੁਤ ਕੁਝ ਕਰਦੇ ਨੇ। ਇਹੋ ਜਿਹਾ ਉਹਦੇ ਦਿਮਾਗ 'ਚ ਭੂਤ ਆ, ਉਹ ਮੇਰੇ ਨਾਲ ਰੋਜ਼ ਚੈਟ ਤੇ ਅੜਦਾ ਕਿ ਮੋਦੀ ਹੈ ਤਾਂ ਮੁਮਕਿਨ ਹੈ। ਇਹ ਜਿਹੜੀ ਮਾਨਸਿਕਤਾ ਨਾ, ਇਹ ਨੁਕਸਾਨ ਕਰਦੀ ਹੈ। ਭਾਈ ਭਗਵੰਤ ਮਾਨ ਤੱਕ ਜਾਊਗਾ ਵੀ ਥੋੜੇ ਲੋਕਾਂ 'ਚ ਰੋਸ ਹੈਗਾ, ਅੱਗੇ ਤਿੰਨ ਸਾਲ ਤਾਂ ਹਾਲੇ ਚੱਲਣੇ ਨੇ ਇਹ।
ਇੱਕ ਗਾਣਾ ਬੜਾ ਮਕਬੂਲ ਹੋਇਆ ਕਿ ਰਾਤੀ ਮਿਲਣ ਨਾ ਆਈ ਵੇ ਪਿੰਡ ਪਹਿਰਾ ਲੱਗਦਾ ਹੈ। ਪਰ ਹੁਣ ਵੋਟਾਂ ਮੰਗਣ ਆਣਗੇ ਐਮਐਲਏ ਮੰਤਰੀ, ਉਹਨਾਂ ਦੇ ਲਈ ਵੀ ਗਾਣੇ ਕਹਿੰਦੇ ਬੜੇ ਬਣ ਰਹੇ ਨੇ। ਉਹ ਗਾਣੇ ਕੀ ਹੈ ਕਿ ਵੋਟਾਂ ਮੰਗਣ ਨਾ ਆਈ ਵੇ ਪਿੰਡ ਪਹਿਰੇ ਲੱਗ ਰਹੇ ਨੇ। ਤਾਂ ਪਹਿਰੇ ਇਸ ਕਰਕੇ ਲੱਗ ਰਹੇ ਨੇ ਕਿ ਪਹਿਲਾਂ ਵਾਲਾ ਹਿਸਾਬ ਕਿਤਾਬ ਮੰਗਿਆ ਜਾਏਗਾ। ਇਹ ਗੱਲ ਕਿਉਂ ਕਰ ਰਹੇ ਹਾਂ? Sangrur ਦੇ ਵਿੱਚ ਮੌਜੂਦ ਹਾਂ। ਹੁਣ ਹਿਸਾਬ ਕਿਤਾਬ ਕੌਣ ਮੰਗਣਗੇ? ਆਮ ਲੋਕ, ਉਹੀ ਆਮ ਲੋਕ ਜਿਹੜੇ ਹੱਥੀਂ ਕਿਰਤ ਕਰਦੇ ਨੇ। ਸਾਡੇ ਨਾਲ ਇੱਕ ਬਈ ਆ Sangrur, ਸਾਨੂੰ ਸੁਨਾਮੀ ਗੇਟ ਕੋਲ ਮਿਲੇ ਨੇ। ਇਹਨਾਂ ਦੇ ਵਿੱਚ ਬੜਾ ਬਲਬਲਾ ਹੈ ਸਰਕਾਰ ਦੇ ਪ੍ਰਤੀ। ਬਈ ਕਿਵੇਂ ਫਿਰ ਵੋਟਾਂ ਮੰਗਣ ਆਣਗੇ ਸਾਰੇ? ਹੁਣ ਐਮਪੀ ਦੀਆਂ ਚੋਣਾਂ ਆ ਗਈਆਂ, ਕੀ ਤਿਆਰੀ ਹੈ ਤੁਹਾਡੀ? ਫਿਰ ਪਾਓਗੇ ਵੋਟਾਂ?
ਨਹੀਂ, ਵੋਟਾਂ ਤਾਂ ਦੇਖੋ ਪਾਵਾਂਗੇ, ਇਹ ਸਾਡਾ ਅਧਿਕਾਰ ਹੈ, ਫਰਜ਼ ਵੀ ਹੈ ਸਾਡਾ, ਸਾਨੂੰ ਪਾਉਣਾ ਚਾਹੀਦਾ ਵੋਟਾਂ ਤੇ।
ਹੂੰ ਹੂੰ ਹੂੰ
ਬਟ ਆਪਾਂ ਜਿਵੇਂ ਗੱਲ ਕਰਦੇ, ਆਪਾਂ ਜੋ ਭਗਵੰਤ ਮਾਨ ਨੂੰ ਪੁੱਛਾਂਗੇ, ਲੋਕਾਂ ਦੇ ਅੰਦਰ ਬਲਬਲਾ ਹੈ, ਆਮ ਆਦਮੀ ਪਾਰਟੀ ਦੇ ਕੁਝ ਖਿਲਾਫ ਵੀ ਹੈਗਾ, ਪਰ ਸੱਚਾਈ ਇਹ ਹੈ ਅੱਜ ਇਹ ਵੋਟਾਂ ਭਗਵੰਤ ਮਾਨ ਦੀਆਂ ਨਹੀਂ ਹੈਗੀਆਂ, ਇਹ ਵੋਟਾਂ ਸੈਂਟਰ ਦੀਆਂ ਨੇ, ਮੋਦੀ ਦੀਆਂ ਨੇ।
ਹੂੰ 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 ਹੂੰ
ਸਾਨੇ ਸਰਕਾਰ ਚੁਣਨੀ ਹੈ ਤੇ ਸਰਕਾਰ ਦਾ ਅੱਜ ਆਪਾਂ ਨੂੰ ਜਿੰਨੇ ਵੀ ਆਪਾਂ ਭਾਰਤ ਦੇ ਲੋਕ ਆ, ਅਗਰ ਜੇ ਕੋਈ ਇੰਨੀ ਕੁ ਵੀ ਸਮਝ ਰੱਖਦਾ ਤਾਂ ਜੇ ਹਾਲਾਤ ਨੇ ਕਿ ਸਾਨੂੰ ਕਿਵੇਂ ਵੀ ਕਰਕੇ ਮੋਦੀ ਹਰਨਾ ਚਾਹੀਦਾ, ਬੀਜੇਪੀ
ਹੂੰ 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 ਜਿੱਤਣੀ ਨਹੀਂ ਚਾਹੀਦੀ, ਹੂੰ
ਨਹੀਂ ਜਿੱਤਣੀ ਚਾਹੀਦੀ। ਕਿਉਂਕਿ ਜਿਹੜੇ ਹਾਲਾਤ ਨੇ ਨਾ, ਜਿਹੜਾ ਥੋੜ੍ਹਾ ਜਿਹਾ ਬੰਦਾ ਆਪਾਂ ਹੁਣ ਅਗਰ ਟੀਵੀ ਦੇਖਦੇ ਹਾਂ ਤਾਂ ਉਹ 'ਤੇ ਮੋਦੀ ਛਾਇਆ ਹੋਇਆ, ਕਿਉਂਕਿ ਰੁਪਈਆ ਚੱਲਦਾ ਬਹੁਤ ਇਹਨਾਂ ਲਵੇ ਹੈਗਾ ਮੋਦੀ।
ਹੂੰ ਹੂੰ
ਪਰ ਅਗਰ ਤੁਸੀਂ ਅਗਰ ਕੁਛ ਸੋਸ਼ਲ ਮੀਡੀਆ 'ਤੇ ਬੈਠੇ ਨੇ ਵੀਰ ਤੁਹਾਡੇ ਵਰਗੇ ਤੇ ਕੁਛ ਬੁੱਧੀਜੀਵੀ ਹੈਗੇ ਨੇ, ਜੇ ਤੁਸੀਂ ਦੇਖੋ ਤਾਂ ਅੱਜ ਜੋ ਹਾਲਾਤ ਦੇਸ਼ ਦੇ ਨੇ, ਬਿਸਕੋ ਹਿੰਦੂ ਮੁਸਲਮਾਨ ਨੂੰ ਲੜਾਉਣ 'ਤੇ ਹੋ ਜੇ ਜਾਂ ਹਿੰਦੂਆਂ ਨੂੰ ਸਿੱਖਾਂ ਨਾਲ ਲੜਾਉਣ 'ਤੇ ਹੋ ਜੇ, ਕੋਈ ਨਾ ਕੋਈ ਕੋਝੀਆਂ ਚਾਲਾਂ ਇਹਨਾਂ ਲਵੇ ਹੈਗੀਆਂ ਨੇ।
ਹੂੰ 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 ਹੂੰ
ਇਹਨਾਂ ਦਾ ਮਕਸਦ ਸਿਰਫ ਇਹੀ ਹੈ ਕਿ ਰਾਜ ਕਰਨਾ।
ਹੂੰ ਹੂੰ
ਉਹ ਕਹਿੰਦਾ ਨਾ ਐਨੀ ਕੋਸਟ, ਕੁਛ ਵੀ ਹੋਵੇ, ਤੇ ਇਹੀ ਚੀਜ਼ ਨੁਕਸਾਨਦਾਇਕ ਹੁੰਦੀ ਹੈ।
ਹੂੰ ਹੂੰ ਬਿਲਕੁਲ।
ਸਾਡਾ ਦੇਸ਼ ਡੈਮੋਕ੍ਰੇਸੀ ਹੈ ਨਾ, ਤੇ ਅੱਜ ਜੇ ਥੋੜ੍ਹਾ ਤੁਸੀਂ ਗੌਰ ਨਾਲ ਦੇਖੋ, ਡੈਮੋਕ੍ਰੇਸੀ ਦੀ ਤਾਂ ਧੱਜੀਆਂ ਉੱਡ ਗਈਆਂ।
ਹੂੰ ਹੂੰ
ਆਹੀ ਮੋਦੀ ਸੀ ਜਿਹੜਾ ਚੌਦਾਂ ਤੋਂ ਪਹਿਲਾਂ ਸੀ, ਕਿਸਾਨ ਮੇਰੇ ਭਾਈ ਨੇ, ਐਮਐਸਪੀ ਹੋਣੀ ਚਾਹੀਦੀ ਹੈ।
ਹੂੰ ਹੂੰ ਬਿਲਕੁਲ।
ਅੱਜ ਹਾਲਾਤ ਕੀ ਨੇ? ਇਹਨਾਂ ਨੂੰ ਪਹਿਲਾਂ ਡੂਢ ਸਾਲ ਬਹਿ ਗਏ, ਕਿੰਨੇ ਕਿਸਾਨ ਭਰਾ ਮਰੇ ਨੇ, ਆ ਹੁਣ ਫੇਰ ਬੈਠੇ ਨੇ।
ਹੂੰ ਹੂੰ
ਜੇ ਅਗਰ ਇਹ ਗੱਲ ਵੀ ਹੁਣ ਇਹਦੇ ਮੂੰਹ ਚੋਂ ਇੱਕ ਸ਼ਬਦ ਵੀ ਨਿਕਲਦਾ, ਤੁਸੀਂ ਚੌਦਾਂ ਦੇ ਭਾਸ਼ਣ ਦੇਖ ਲਓ ਇਹਨਾਂ ਤੋਂ, ਇਹਨਾਂ ਦੇ ਮੋਦੀ ਕਹਿੰਦਾ ਸੀ ਵੀ ਐਮਐਸਪੀ ਬਹੁਤ ਜ਼ਰੂਰੀ ਹੈ।
ਹੂੰ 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 ਹੂੰ
ਹੁਣ ਮੰਨ ਲਓ ਇੱਕ ਬੰਦਾ ਇੱਕ ਪੈਨ ਬਣਾ ਰਿਹਾ,
ਹੂੰ
ਉਹ ਤੇ ਐਮ ਆਰ ਪੀ ਹੁੰਦੀ ਹੈ, ਹਨਾ, ਉਹ ਆਪਦਾ ਸਾਰਾ ਕੋਸਟ ਕੱਢ ਕੇ ਉਸ ਤੋਂ ਬਾਅਦ ਐਮ ਆਰ ਪੀ ਲੱਗਦੀ ਹੈ।
ਹੂੰ ਹੂੰ
ਪਰ ਇਹ ਚੀਜ਼ ਕਿਸਾਨ ਨਾਲ ਨਹੀਂ ਹੈਗੀ।
ਹੂੰ
ਅਗਰ ਉਹ ਐਮ ਐਸ ਪੀ ਦਾ ਮਤਲਬ ਹੈ ਕਿ ਠੀਕ ਆ, ਉਹਦੀ ਜਿੰਨੀ ਕੋਸਟ ਆਈ ਹੈ, ਉਹਦਾ ਜ਼ਮੀਨ ਦਾ ਠੇਕਾ ਹੈ ਜਾਂ ਜੋ ਰੇਹਾਂ ਸਪਰੇਆਂ ਦਾ ਖਰਚਾ ਹੈ, ਉਸ ਤੋਂ ਬਾਅਦ ਐਮ ਐਸ ਪੀ ਮੰਨਦੇ ਆਪਾਂ, ਕਿਉਂਕਿ ਜਦ ਤੱਕ ਮੋਦੀ ਵੀ ਕਹਿੰਦਾ ਸੀ ਸਵਾਮੀਨਾਥਨ ਰਿਪੋਰਟ ਸਹੀ ਹੈ, ਇਹਨਾਂ ਨਹੀਂ ਮੰਨਣਾ ਸੀ।
ਹੂੰ ਬਿਲਕੁਲ। ਹੂੰ ਹੂੰ
ਪਰ ਅੱਜ ਜੋ ਹਾਲਾਤ ਉਹ ਹੈਗੇ ਨੇ, ਉਹ ਮੈਨੂੰ ਲੱਗਦਾ ਨਹੀਂ ਕਿਸੇ
ਹੂੰ ਸੁਖਾਵੇਂ ਨਹੀਂ ਬਈ। ਫਿਰ ਕਹਿੰਦੇ ਪਹਿਲਾਂ ਪੰਜਾਬ ਦੇ ਵੱਲ ਝਾਤੀ ਮਾਰੀਏ, ਫਿਰ ਨਾਲ ਦੇ ਸੂਬੇ 'ਚ ਝਾਤੀ ਮਾਰੀਏ, ਫਿਰ ਪੂਰੇ ਇੰਡੀਆ 'ਚ ਝਾਤੀ ਮਾਰੀਏ। ਪੰਜਾਬ ਦੇ ਮਾਹੌਲ ਕੀ ਹੈ? ਪੰਜਾਬ ਸਰਕਾਰ ਦਾ ਮਾਹੌਲ ਕੀ ਹੈ? ਲੋਕ ਕਰ ਰਹੇ ਆ ਪਿਆਰ ਜਿਵੇਂ ਇੱਥੇ ਚੱਲ ਰਿਹਾ? ਲੋਕ ਬੜੇ ਕਹਿ ਰਹੇ ਨੇ ਕਿ ਅਸੀਂ ਬੜੀਆਂ ਚੀਜ਼ਾਂ ਨੇ।
ਨਹੀਂ। ਤੇ ਠੀਕ ਹੈ, ਪੰਜਾਬ ਸਰਕਾਰ ਦਾ ਤਾਂ ਐਵੇਂ ਹੈ, ਕੁਝ ਕੰਮ ਹੋਏ ਨੇ, ਕਿਉਂਕਿ ਲੋਕਾਂ ਨੂੰ ਉਮੀਦਾਂ ਅਸਲ ਵਿੱਚ ਜ਼ਿਆਦਾ ਸੀ ਆਮ ਆਦਮੀ ਪਾਰਟੀ ਤੋਂ ਨਾ, ਕੁਛ ਕੁ ਭਗਵੰਤ ਮਾਨ ਦੇ ਬੇਸਿਕ ਭਾਸ਼ਣ ਸੀ, ਥੋੜ੍ਹੀ ਉਮੀਦ ਜ਼ਿਆਦਾ ਸੀ।
ਹੂੰ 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 ਹੂੰ
ਉਮੀਦ ਜਿੰਨਾ ਮੈਨੂੰ ਲੱਗਦਾ ਨਹੀਂ ਹੋਇਆ, ਉਹ ਥੋੜ੍ਹਾ ਫਰਕ ਹੈਗਾ, ਲੋਕਾਂ 'ਚ ਰੋਸ ਹੈਗਾ, ਕਿਉਂਕਿ ਅਕਾਲੀਆਂ ਤੋਂ ਕਾਂਗਰਸ ਤੋਂ ਲੋਕ ਅੱਕੇ ਜਿਹੇ ਹੋਏ ਸੀ।
ਹੂੰ ਹੂੰ ਹੂੰ
ਇਹਨਾਂ ਨੂੰ ਐ ਸੀ ਕਿ ਇਹ ਬਹੁਤ ਕੁਝ ਕਰ ਦੇਣਗੇ, ਸ਼ਾਇਦ ਇੰਨਾ ਕੁਝ ਬੇਸ਼ੱਕ ਇਹਨਾਂ ਦੇ ਸੈਂਟਰ ਨਾਲ ਨਹੀਂ ਬਣਦੀ ਜਾਂ ਜੋ ਵੀ ਕੁਝ ਹੈ ਨਹੀਂ, ਆਪਾਂ ਇੰਨਾ ਨਹੀਂ ਦੱਸ ਸਕਦੇ, ਪਰ ਇੰਨਾ ਕੁਝ ਨਹੀਂ ਹੋਇਆ, ਲੋਕਾਂ 'ਚ ਰੋਸ ਹੈਗਾ।
ਹੂੰ ਹੂੰ ਹੂੰ
ਪਰ ਹੁਣ ਆਪਾਂ ਨੂੰ ਤਾਂ ਇਹ ਚਾਹੀਦਾ ਨਾ ਵੀ ਰੋਸ ਪੰਜਾਬ ਸਰਕਾਰ ਨਾਲ ਕੱਢ ਕੇ ਕੀ ਕਰ ਲਾਂਗੇ, ਇਹਨਾਂ ਨਾਲ ਰੋਸ ਕੱਢਾਂਗੇ ਤਿੰਨ ਸਾਲ ਬਾਅਦ ਜਦੋਂ ਪੰਜਾਬ 'ਚ ਸਰਕਾਰ ਬਣੂਗੀ।
ਹੂੰ ਹੂੰ
ਹੁਣ ਪੰਜਾਬ 'ਚ ਨਹੀਂ ਕੁਝ ਬਣਦਾ।
ਕੀ ਬਾਤ ਹੈ। ਹੂੰ
ਹੁਣ ਪੰਜਾਬ 'ਚ ਮੈਂ ਮੰਨ ਲਓ ਮੈਂ ਭਗਵੰਤ ਮਾਨ ਨੂੰ ਵੋਟ ਨਹੀਂ ਪਾਉਂਦਾ ਹੈਗਾ, ਫਿਰ ਵੀ ਕੋਈ ਫਰਕ ਨਹੀਂ ਪੈਂਦਾ।
ਹੂੰ ਹੂੰ
ਇਹ ਇਹ ਤਾਂ ਮੁੱਖ ਮੰਤਰੀ ਰਹੂਗਾ। ਹੁਣ ਇਹਨਾਂ ਦੀ ਬਾਨਵੇਂ ਸੀਟਾਂ ਨੇ, ਇਹ ਨਹੀਂ ਹਿਲਦੀਆਂ।
ਹੂੰ ਹੂੰ
ਸਾਡਾ ਗੁੱਸਾ ਕਰਕੇ ਵੀ ਕੀ ਕਰ ਲਾਂਗੇ?
ਹੂੰ ਬਿਲਕੁਲ।
ਹੁਣ ਸਾਨੂੰ ਸੋਚਣਾ ਤਾਂ ਇਹੀ ਹੈ ਨਾ ਕਿ ਬਸ ਕਿਸੇ ਦੀ ਮਿਲੀ ਜੁਲੀ ਸਰਕਾਰ ਆਵੇ, ਜੋ ਵੀ ਕੁਝ ਆਵੇ, ਪਰ ਬੀਜੇਪੀ ਦੇਸ਼ ਲਈ ਘਾਤਕ ਹੈ।
ਹੂੰ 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 ਮਤਲਬ ਜੋ ਮਰਜ਼ੀ ਹੋ ਜੇ, ਸਤਾਈ ਚ ਇਹਨਾਂ ਨਾਲ ਹਿਸਾਬ ਕਿਤਾਬ ਹੋਏਗਾ ਤੇ ਹੁਣ ਜਿਹੜੀਆਂ ਚੋਣਾਂ ਨੇ ਇਹਨਾਂ ਦੇ ਵਿੱਚ ਬੀਜੇਪੀ ਨੂੰ ਨਹੀਂ ਜਿੱਤਣ ਦੇਣਾ, ਜੋ ਮਰਜ਼ੀ ਹੋ ਜੇ।
ਬੀਜੇਪੀ ਨੂੰ ਜੋ ਮਰਜ਼ੀ ਹੋ ਜੇ, ਕੋਈ ਗੱਲ ਨਹੀਂ।
ਇਹ ਫਿਰ ਤੁਸੀਂ ਕੀ ਸੋਚਿਆ ਹੋਇਆ, ਜਿਵੇਂ ਬੀਜੇਪੀ ਦੇ ਕਈ ਲੀਡਰ ਆਣਗੇ, ਬੜੇ ਨਾਮੀ ਲੀਡਰ ਨੇ ਇੱਥੋਂ Sangrur ਦੇ ਵੀ, ਹੋਰ ਸਾਰੇ ਪੰਜਾਬ ਦੇ ਵਿੱਚ ਪ੍ਰਧਾਨ ਨੇ ਸੁਨੀਲ ਜਾਖੜ, ਸਾਰੇ ਨਾਮੀ ਲੀਡਰ ਨੇ, ਫਿਰ ਉਹ ਆਉਣਗੇ, ਫਿਰ ਉਹਨਾਂ ਨੂੰ ਕੀ ਸਵਾਲ ਹੋਣਗੇ?
ਹੂੰ ਉਹਨਾਂ ਨੂੰ ਵੀ ਇਹੀ ਪੁੱਛਾਂਗੇ, ਆਪਾਂ ਕਿਹੜਾ ਕੋਈ ਦੇਣਾ ਇਹਨਾਂ ਦਾ ਬਾਈ, ਇਹਨਾਂ ਨੂੰ ਹੀ ਪੁੱਛਾਂਗੇ।
ਹੂੰ
ਹੁਣ ਮੈਂ ਕਈ ਦਿਨ ਹੋ ਗਏ ਦੇਖ ਰਿਹਾ ਸੀ, ਤੁਸੀਂ ਲਾ ਲਓ ਵੀ ਡੈਮੋਕ੍ਰੇਸੀ ਇੱਕ ਨਾਂ ਦੀ ਹੈ। ਆ ਜਿਹੜੇ ਚੋਣ ਕਮਿਸ਼ਨ ਇਹਨਾਂ ਨੇ ਕੀਤਾ ਉਸ ਜਿਹੜਾ ਇੱਕ ਆਪਾਂ ਕਿਹਾ ਕਰਦੇ ਸੀ ਵੀ ਸੁਪਰੀਮ ਕੋਰਟ ਦਾ ਚੀਫ ਜਸਟਿਸ ਹੁੰਦਾ, ਇੱਕ ਨਿਊਟਰਲ ਜਿਹਾ ਬੰਦਾ ਹੁੰਦਾ, ਜਦੋਂ ਉਹੀ ਨਹੀਂ ਰਿਹਾ।
ਹੂੰ ਜੀ, ਹੂੰ ਹੂੰ
ਇਹ ਤਾਂ ਹੁਣ ਇਹਨਾਂ ਨੇ ਇਹੋ ਜਿਹੀ ਸਕੀਮ ਹੈ ਕਿ ਹਰ ਪਾਸੇ ਹੁੰਜੇ ਲਾਣਗੇ।
ਹੂੰ ਹੂੰ
ਬਸ ਕੋਈ ਨਾ ਆ ਦੇ ਕੇ ਦੋ ਦੋ ਹਜ਼ਾਰ ਕਿਸ ਕਿਸਾਨਾਂ ਨੂੰ ਕਿੰਨੇ ਕੁ ਨੂੰ ਦੇ ਤੇ ਤੇ ਕੀ ਹਾਲਾਤ ਨੇ ਅੱਜ।
ਹੂੰ ਹੂੰ
ਤੇ ਆ ਹੁਣ ਤਿੰਨ ਕਾਨੂੰਨ ਨੇ, ਉਹ ਵੀ ਆਪਾਂ ਨੂੰ ਪਤਾ ਹੀ ਹੈ ਕਿ ਸਿਰਫ ਤੇ ਸਿਰਫ ਇੱਕ ਬੰਦਾ ਤਕਰੀਬਨ ਫਾਇਦਾ ਲੈ ਰਿਹਾ, ਉਹ ਮਿਸਟਰ ਅਡਾਨੀ ਹੈ।
ਹੂੰ ਹੂੰ ਨਾਰਾਨੀ।
ਉਹ ਕਿਸੇ ਵੀ ਕੋਸਟ ਤੇ ਹੁਣ ਆਪਾਂ ਪਿੱਛੇ ਜੀ ਨਾ ਉਹ ਹੈ ਕਿ ਛੇ ਰਿਪੋਰਟ ਦੇ ਦਿੱਤੇ ਇਹਨਾਂ ਨੇ, ਸਾਰੇ ਕਾਨੂੰਨ ਬਦਲੇ ਹੀ ਨੇ।
ਹੂੰ ਹੂੰ
ਉਹ 'ਚ ਪਹਿਲਾਂ ਹੁੰਦਾ ਸੀ ਕਿ ਵੀ ਕੋਈ ਐਕਸਪੀਰੀਅੰਸ ਹੋਣਾ ਚਾਹੀਦਾ, ਬਟ ਅੱਜ ਉਹ ਵੀ ਬਦਲ ਗਿਆ ਵੀ ਕੋਈ ਐਕਸਪੀਰੀਅੰਸ ਹੀ ਨਹੀਂ ਹੈਗਾ।
ਹੂੰ ਹੂੰ
ਹੁਣ ਅਗਰ ਬਿਨਾਂ ਐਕਸਪੀਰੀਅੰਸ ਮੈਂ ਆ, ਮੈਨੂੰ ਹੁਣ ਘੋੜੇ ਬਾਰੇ ਬਿਲਕੁਲ ਨਹੀਂ ਪਤਾ, ਮੈਨੂੰ ਇਹਦਾ ਇੰਚਾਰਜ ਬਣਾ ਦਿਓ, ਮੈਨੂੰ ਦਸ ਘੋੜੇ ਦੇ ਦਿਓ, ਮੈਨੂੰ ਲੱਗਦਾ ਮੈਂ ਚਲਾ ਸਕਦਾ।
ਹੂੰ ਅੱਛਾ। ਹੂੰ
ਉਹ ਮੈਂ ਕਿਹੋ ਜਿਹਾ ਡਰਾਈਵਰ ਰੱਖੂੰਗਾ, ਕਿਹੋ ਜਿਹਾ ਮੈਂ ਕਰੂੰਗਾ, ਮਨ ਕਰੇ ਉਹ ਬੰਦੇ ਹੀ ਮਰਨ ਮੇਰੇ ਤੋਂ, ਠੀਕ ਹੈ ਨਾ?
ਸਹੀ ਗੱਲ, ਸਹੀ ਗੱਲ।
ਜਦੋਂ ਮੈਨੂੰ ਨਹੀਂ ਪਤਾ ਵੀ ਇਹ ਚੀਜ਼ ਦਾ ਕੀ ਉਹ ਹੈ, ਉਹੀ ਚੀਜ਼ ਇਹਨਾਂ ਨੇ ਵੀ ਮੇਨ ਗੱਲ ਕਿ ਮੋਦੀ ਨਹੀਂ ਹਿੱਲਣਾ ਚਾਹੀਦਾ।
ਹੂੰ ਹੂੰ
ਇਹਨਾਂ ਦਾ ਪਹਿਲਾਂ ਗੁਜਰਾਤ ਦਾ ਵੀ ਤੁਸੀਂ ਪੂਰਾ ਪਹਿਲਾਂ ਤੋਂ ਦੇਖ ਲਿਓ, ਬੜੇ ਵੱਡੇ ਵੱਡੇ ਬੰਦੇ ਇਹਨਾਂ ਨੇ ਦਿਗੰਜ ਅੰਦਰ ਕੀਤੇ ਨੇ।
ਹੂੰ ਹੂੰ
ਸਰ ਇਹ ਜਿਹੜੀ ਸੋਚ ਹੈ ਨਾ, ਇਹ ਸੋਚ ਘਾਤਕ ਹੈ।
ਪਤਾ ਮਤਲਬ ਭਾਵੇਂ ਹੁਣ ਤੁਸੀਂ ਆਮ ਆਦਮੀ ਪਾਰਟੀ ਦੇ ਪਾਰਲੀਮੈਂਟ ਨੂੰ ਜਿਤਾ ਦਿਓ, ਭਾਵੇਂ ਕਾਂਗਰਸ ਦੇ ਨੂੰ ਜਿਤਾ, ਭਾਵੇਂ ਅਕਾਲੀ ਦਲ ਨੂੰ ਜਿਤਾ ਦਿਓ, ਇਹਨਾਂ ਤਿੰਨਾਂ ਚੋਂ ਕਿਸੇ ਨੂੰ ਜਿਤਾ ਦਿਓ, ਪਰ ਬੀਜੇਪੀ ਨੂੰ ਨਹੀਂ।
ਕਾਂਗਰਸ ਜਿਤਾ ਦਿਓ, ਨਹੀਂ ਅਕਾਲੀ ਦਲ ਦਾ ਤਾਂ ਥੋੜਾ ਰਹਿੰਦਾ ਨਾ ਵੀ ਇਹ ਬੀਜੇਪੀ ਖਾਤੇ ਜਾਣ ਦਾ ਸਾਨੂੰ ਰਹਿੰਦਾ ਡਰ ਵੀ ਇਹ ਪੋਸੀਬਲ ਹੋ ਸਕਦਾ, ਇਹ ਕਦੇ ਵੀ ਇਕੱਠੇ ਹੋ ਸਕਦੇ ਨੇ।
ਹੂੰ ਅੱਛਾ ਕਿ
ਹਾਂ, ਇਹ ਗੱਲ ਤਾਂ ਵੀ ਜਾਂ ਕਾਂਗਰਸ ਜਿੱਤ ਜੇ ਜਾਂ ਆਮ ਆਦਮੀ ਪਾਰਟੀ ਜਿੱਤ ਜੇ, ਦੋਵਾਂ 'ਚ ਕੋਈ ਵੀ ਜਿੱਤ ਜੇ, ਜਾਂ ਕਾਂਗਰਸ ਦਾ ਕੋਈ ਵੀ ਕੈਂਡੀਡੇਟ ਜਿੱਤੇ, ਕਿਉਂਕਿ ਅੱਗੇ ਜਾ ਕੇ ਤਾਂ ਆਪਾਂ ਨੂੰ ਪਤਾ ਇਹਨਾਂ ਦਾ ਕੰਪਰੋਮਾਈਜ਼ ਹੈਗਾ, ਪੰਜਾਬ 'ਚ ਨਹੀਂ ਹੋਏ ਕੋਈ ਨਾ ਕਿ ਜਾਊ ਤਾਂ ਐਂਡ 'ਚ ਰਲੀ ਮਿਲੀ ਸਰਕਾਰ ਵੇਸ ਮਮਤਾਜ ਜੋ ਵੀ ਆ ਜੇ ਵੇ।
ਹਾਂ, ਬਿਲਕੁਲ। ਹੂੰ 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 ਮਤਲਬ ਜਿਵੇਂ ਉੱਪਰ ਤੱਕ ਗੱਠਜੋੜ ਗੱਠਜੋੜ ਹੋਇਆ ਆਮ ਆਦਮੀ ਪਾਰਟੀ ਕਾਂਗਰਸ ਦਾ, ਪੰਜਾਬ 'ਚ ਨਹੀਂ ਹੈਗਾ। ਜੇ ਇੱਥੇ ਵੀ ਜਿੱਤਦੇ ਨੇ ਆਮ ਆਦਮੀ ਪਾਰਟੀ ਵਾਲੇ, ਉਧਰੋਂ ਵੀ ਕਾਂਗਰਸ ਤੇ ਆਮ ਆਦਮੀ ਪਾਰਟੀ ਜਿੱਤਦੀ ਹੈ ਨੈਸ਼ਨਲ ਤੌਰ ਤੇ, ਫਿਰ ਪੰਜਾਬ ਇੰਡੀਆ ਬਚ ਸਕਦਾ।
ਬਿਲਕੁਲ ਬੱਚੇ ਤਾਂ ਦੇਖੋ ਇੰਡੀਆ ਦਾ ਤਾਂ ਨਹੀਂ ਕੁਝ ਵਿਗਾੜ ਸਕਦਾ ਮੋਦੀ।
ਹੂੰ
ਇੱਕ ਹੁੰਦੀ ਹੈ ਗੱਲ, ਇਹੋ ਜਿਹੇ ਬਹੁਤ ਆ ਕੇ ਬਾਗੇ ਮੋਦੀ ਸ਼ੋਦੀ ਵਰਗੇ, ਆਪਾਂ ਪਹਿਲਾਂ ਤਾਂ ਦੇਖਦਾ ਅਬਦਾਲੀ ਵਰਗੇ ਵੀ ਆ ਲਏ, ਪਰ ਜਿਹੜੀ ਹੁੰਦਾ ਵੀ ਜੋ ਆਪਾਂ ਦਿਖ ਰਿਹਾ ਹੁੰਦਾ ਆਪਾਂ ਨੂੰ, ਉਹ ਤਾਂ ਆਪਾਂ ਨੂੰ ਬਚਣਾ ਚਾਹੀਦਾ ਨਾ।
ਹੂੰ ਹਾਂ। ਹੂੰ
ਠੀਕ ਆ, ਆਪਾਂ ਇੱਕ ਸੋਚ ਵੱਡੀ ਰੱਖਦੇ ਹਾਂ ਵੀ ਨਹੀਂ ਕੁਝ ਹੋ ਸਕਦਾ, ਕਦੇ ਹਾਲਾਤ ਆ ਜਾਣਗੇ, ਪਰ ਜੋ ਦਿਖ ਰਿਹਾ ਵੀ ਅਗਰ ਸਾਹਮਣੇ ਟੋਆ ਤਾਂ ਥੋੜ੍ਹਾ ਜਿਹਾ ਇੱਕ ਕਾਮਨ ਸੈਂਸ ਹੈ ਬੰਦੇ ਦੀ ਵੀ ਇਹ ਹਾਲਾਤ ਹੈ ਨਹੀਂ ਠੀਕ।
ਹੂੰ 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 ਬਿਲਕੁਲ ਬਿਲਕੁਲ। ਹੂੰ
ਇਹੋ ਜਿਹੇ ਮੇਰਾ ਇੱਕ ਮਿੱਤਰ ਸੀ, ਮੈਂ ਤੁਹਾਨੂੰ ਦੱਸਾਂ, ਬੜਾ ਸਿਆਣਾ, ਮੈਂ ਉਹਨੂੰ ਮੰਨਿਆ ਕਰਦਾ ਬੰਦਾ, ਇਹੋ ਜਿਹਾ ਉਹਦੇ ਦਿਮਾਗ 'ਚ ਭੂਤ ਆ, ਉਹ ਮੇਰੇ ਨਾਲ ਰੋਜ਼ ਚੈਟ 'ਤੇ ਅੜਦਾ ਕਿ ਮੋਦੀ ਹੈ ਤਾਂ ਮੁਮਕਿਨ ਹੈ,
ਹੂੰ ਅੱਛਾ।
ਹਰ ਰੋਜ਼ ਵੀ ਮੋਦੀ ਹੀ ਹੈ।
ਹੂੰ
ਕਈ ਵਾਰ ਹੁਣ ਆਪਾਂ ਦੇਖਦੇ ਨੇ ਕੋਈ ਮੰਨ ਲਓ ਮੈਂ ਉਹਨੂੰ ਭੇਜ ਦਿੰਦਾ ਵੀ ਯਾਰ ਦੇਖੋ ਅਰੁਣਾਚਲ 'ਚ ਕੀ ਹੋਇਆ, ਉਹ ਮੈਨੂੰ ਨਾਲ ਦੇ ਨਾਲ ਪੋਸਟ ਕਰੂਗਾ ਬੰਗਾਲ 'ਚ ਕੀ ਹੋ ਗਿਆ।
ਹੂੰ ਹੂੰ
ਆਪਾਂ ਕਹਿੰਦਾ ਚਲੋ ਉਹ ਤਾਂ ਗਲਤ ਹੋਇਆ, ਮਾੜਾ ਯਾਰ।
ਹੂੰ
ਮੈਂ ਤਾਂ ਕਹਿੰਦਾ ਵੀ ਚਲ ਜੋ ਬੰਦਾ ਗਲਤ ਕਰਦਾ, ਵੈਸੇ ਕੋਈ ਵੀ ਹੈ, ਵੈਸੇ ਕੋਈ ਭਗਵੰਤ ਮਾਨ ਹੈ, ਜੋ ਵੀ ਹੈ, ਉਹ ਗਲਤ ਹੈ, ਪਰ ਇਹਨਾਂ ਦੀ ਜਿਹੜੀ ਨਾ ਹੁਣ ਪਿੱਛੇ ਫੌਜ ਆ ਗਈ, ਇਹ ਐਂ ਹੋ ਗਈ ਵੀ ਯਾਰ ਉਹ ਤਾਂ ਗਲਤ ਨਹੀਂ।
ਹੂੰ ਹੂੰ ਹੂੰ
ਇਹ ਚੀਜ਼ ਬਹੁਤ ਘਾਤਕ ਹੁੰਦੀ ਹੈ। ਜਦੋਂ ਆਪਾਂ ਨਾ ਮੰਨ ਲਓ ਮੇਰਾ ਛੋਟਾ ਭਾਈ ਗਲਤ ਕਰਦਾ ਤਾਂ ਮੇਰਾ ਫਰਜ਼ ਬਣਦਾ ਵੀ ਯਾਰ ਇਹ ਤਾਂ ਇਹਨੇ ਗਲਤ ਕੀਤਾ ਹੈ, ਇਹ ਸਹੀ ਹੈ ਤਾਂ ਇਹ ਗਲਤ ਵੀ ਹੈ।
ਹੂੰ ਉਹਨੂੰ ਸਮਝਾਓ। ਹੂੰ ਹੂੰ
ਜਦੋਂ ਮੈਂ ਕਹਿੰਦਾ ਵੀ ਨਾ ਸਹੀ ਤਾਂ ਹੈਗਾ, ਜਿਹੜਾ ਇਹਦਾ ਗਲਤ ਆ ਉਹ ਵੀ ਗਲਤ ਨਹੀਂ ਹੈਗਾ, ਉਦੋਂ ਥੋੜ੍ਹੀ ਪ੍ਰੋਬਲਮ।
ਹੂੰ
ਇਹ ਜਿਹੜੀ ਮਾਨਸਿਕਤਾ ਨਾ, ਇਹ ਨੁਕਸਾਨ ਕਰਦੇ ਆ ਕਿਤੇ ਨਾ ਕਿਤੇ ਜਾ ਕੇ।
ਹੂੰ ਹੁਣ ਫਿਰ ਹਿਸਾਬ ਕਿਤਾਬ ਸਭ ਨਾਲ ਹੋਣਗੇ, ਜਿਹੜਾ ਵੀ ਆਏਗਾ ਉਹਨਾਂ ਨੂੰ ਪੁੱਛਿਆ ਜਾਏਗਾ ਕਿ ਦੱਸੋ ਕੀ ਸਵਾਰਿਆ।
ਹਾਂ ਹਾਂ ਸਵਾਲ ਤਾਂ ਹੋਣਗੇ ਜੋ ਵੀ ਆਊਗਾ, ਐਂ ਤਾਂ ਜਿਹੜੇ ਹੁਣ ਆਮ ਆਦਮੀ ਪਾਰਟੀ ਦੇ ਆਣਗੇ ਸਵਾਲ ਤਾਂ ਉਹਨਾਂ ਨੂੰ ਵੀ ਕਰਾਂਗੇ ਨਾ,
ਹੂੰ ਸਵਾਲ ਹੀ ਕਰਿਓ, ਕਿਤੇ ਦੂਜਾ ਕੰਮ ਨਾ ਕਰਨ ਲੱਗ ਜਾਓ।
ਕਿਉਂਕਿ ਦੂਜਾ ਕਿਹੜਾ ਕਰਨਾ ਪਹਿਲਾਂ ਸਵਾਲ
ਕਹਿੰਦੇ ਗੋਡਿਆਂ ਥੱਲੇ ਵੀ ਲੈ ਲੈਂਦੇ ਆ ਕਈ ਵਾਰ, Sangrur ਵਾਲੇ ਬਾਹਲੇ ਤੱਤੇ ਚੱਲਦੇ ਆ।
ਨਾ ਨਾ ਉਹ ਤਾਂ ਚਲੋ ਕੋਈ ਗੱਲ ਨਹੀਂ ਆ, ਸਵਾਲ ਤਾਂ ਅਗਰ ਕਿਉਂਕਿ ਹੁਣ ਅਗਰ ਇਹ ਆਏ ਨੇ, ਅਗਰ ਆਪਾਂ ਅੱਜ ਸਵਾਲ ਕਰਾਂਗੇ ਤਾਂ ਹੀ ਇਹਨਾਂ ਦਾ ਐਮਪੀ ਸੋਚੂ, ਤਾਂ ਹੀ ਭਗਵੰਤ ਮਾਨ ਤੱਕ ਜਾਊਗਾ ਵੀ ਥੋੜੇ ਲੋਕਾਂ 'ਚ ਰੋਸ ਹੈਗਾ।
ਹੂੰ ਹੂੰ
ਅਗਰ ਤਿੰਨ ਸਾਲ ਤਾਂ ਹਲੇ ਚੱਲਣੇ ਨੇ ਇਹ ਹੈਂ।
ਹੂੰ
ਸਾਨੇ ਵੋਟਾਂ ਪਾਈਆਂ ਸੀ ਬਹੁਤ ਹੁੰਮ ਹੁਮਾ ਕੇ, ਪੂਰੇ ਅੱਗੇ ਹੋ ਕੇ ਪਾਈਆਂ ਨੇ, ਤਾਂ ਹੀ ਜਿੱਤੇ ਨੇ।
<laughs> ਬਿਲਕੁਲ
ਹੁਣ ਆਪਾਂ ਸਭ ਨੇ ਵੋਟ ਪਾਈ ਹੈ ਤੇ ਬਾਨਵੇਂ ਸੀਟਾਂ ਆਉਣ ਦਾ ਤਾਂ ਕੋਈ ਆਈਡੀਆ ਨਹੀਂ ਬਣਦਾ ਸੀ ਸਿੱਧਾ।
ਬਿਲਕੁਲ ਬਿਲਕੁਲ ਹੂੰ ਬਿਲਕੁਲ, ਬਹੁਤ ਸ਼ੁਕਰੀਆ ਬਾਈ। ਨਾਮ ਕੀ ਤੁਹਾਡਾ?
ਮੇਰਾ ਨਾਮ ਰਜਿੰਦਰ ਹੈ ਜੀ।
ਰਜਿੰਦਰ ਸਿੰਘ ਜੀ।
ਹਾਂਜੀ, ਰਜਿੰਦਰ ਸਿੰਘ ਜੀ।
ਤਾਂ ਬਾਈ ਸਾਡੇ ਨਾਲ ਸੀਗਾ ਰਜਿੰਦਰ ਬਾਈ, ਦੀਆਂ ਗੱਲਾਂ ਬੜੀਆਂ ਲੋਕਾਂ ਨੂੰ ਸੇਧ ਦੇਣ ਵਾਲੀਆਂ ਨੇ। ਕਹਿੰਦੇ ਅਸੀਂ ਇੱਥੋਂ ਮੈਂਬਰ ਆਫ ਪਾਰਲੀਮੈਂਟ ਜ਼ਰੂਰ ਚੁਣਾਂਗੇ, ਪਰ ਇੱਥੇ ਫਰਕ ਕੋਈ ਨਹੀਂ ਪੈਣਾ, ਇੱਥੋਂ ਚੁਣ ਕੇ ਭੇਜ ਦਾਂਗੇ। ਅਸਲ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਕਹਿੰਦੇ ਉੱਥੋਂ ਜੜ੍ਹ ਹਿਲਾਉਣੀ ਪੈਣੀ ਹੈ ਤਾਂ ਜੋ ਲੋਕਾਂ ਦਾ ਸੁਧਾਰ ਹੋ ਸਕੇ। ਅਕਾਲੀ, ਕਾਂਗਰਸ, ਆਮ ਆਦਮੀ ਪਾਰਟੀ, ਅਕਾਲੀਆਂ ਤੋਂ ਵੀ ਮਾੜੀ ਜੀ ਕਹਿੰਦੇ ਗੁਰੇਜ਼ ਰੱਖਿਓ। ਇਹ ਦੋ ਪਾਰਟੀਆਂ ਨੂੰ ਜਿਹਨੂੰ ਮਰਜ਼ੀ ਵੋਟ ਪਾ ਕੇ ਜਿਤਾ ਦਿਓ, ਪਰ ਆਉਣ ਵਾਲੇ ਦਿਨਾਂ ਵਿੱਚ ਕੀ ਤਸਵੀਰ ਹੋਏਗੀ ਇਹ ਦੇਖਣਾ ਹੋਏਗਾ। ਕੈਮਰਾ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।